ਸਰਦਾਰ ਹਰੀ ਸਿੰਘ ਨਲੂਆ ਜਿੰਨੇ ਵੀ ਮਹਾਨ ਆਦਮੀ ਹੋਏ ਨਾ ਬੋਨਾਪਾਰਟ ਨਪੋਲੀਅਮ ਇਦਰ ਸ਼ਵਾਜੀ ਮਰਟੇ ਵਰਗੇ ਲਿੰਕਨ ਵਰਗੇ ਸਰਦਾਰ ਹਰੀ ਸਿੰਘ ਨਲੂਆ ਵਰਗੇ ਉਹ ਕਿਸੇ ਮਾਂਸ਼ਾਂ ਦੇ ਘਰ ਨਹੀਂ ਪੈਦਾ ਹੋਏ ਗੁੰਮਨਾਮ ਘਰਾਣਿਆਂ ਵਿੱਚ ਉਹਨਾਂ ਦਾ ਜਨਮ ਹੋਇਆ ਪਰ ਉਹ ਦੁਨੀਆ ਉੱਤੇ ਜੋਨ ਜੋਗਾ ਨਾ ਛੱਡ ਗਏ ਸਰਦਾਰ ਹਰੀ ਸਿੰਘ ਦਾ ਜਨਮ ਗੁਜਰਾਵਾਲੇ ਦੀ ਧਰਤੀ ਤੇ 1791 ਇਸ ਵਿੱਚ ਹੋਇਆ ਅਜੇ ਉਹ ਸੱਦਾ ਕਿਸਾਨਾਂ ਦਾ ਸੀ ਜਦੋਂ ਉਹਦਾ ਪਿਤਾ ਚੜਾਈ ਕਰ ਗਿਆ ਉਹਦੀ ਮਾਤਾ ਧਰਮਕੌਰ ਉਹਨੂੰ ਆਪਣੇ ਪੇਕੇ ਘਰ ਵਿੱਚ ਲੈ ਕੇ ਆ ਗਈ ਇੱਥੇ ਮਾਮਿਆਂ ਦੀ ਦੇਖਰੇਖ ਥਾਏ ਬਣਿਆ ਇਹਨੇ ਜੰਗੀ ਕਰਵਤ ਤੇ ਇਧਰ ਫਾਰਸੀ ਤੇ ਗੁਰਮੁਖੀ ਦਾ ਵਿਦਵਾਨ ਬਣਿਆ ਗੁਰੂ ਕੇ ਸਿੱਖੋ ਉਦੋਂ ਸ਼ਾਸਤਰ ਵਿਦਿਆ ਅਜਵਰਗੀ ਨਹੀਂ ਸੀ ਚੈਸਤ੍ਰ ਮੀਦੋ ਉਹ ਜੀ ਸੀ ਵਿਜਾਜੋ ਸੋਦੇ ਸੀ ਨਸਕਾਏ ਕਰਦੇ ਆਂ ਦਾਦੇ ਪਜਾ ਤੇ ਨੂੰ ਕਿਦਾ ਅੱਗ ਵੀ ਕਟਿਆ ਸਕਦਾ ਸੀ ਮੌਤ ਹੀ ਹੋ ਸਕਦੀ ਆ ਆਹ ਆਜ ਤੇ ਸੀ ਕਈ ਸਟੰਟ ਕਰਨ ਲੱਗ ਪਏ ਆ ਪਰ ਉਦੋਂ ਜੰਗੀ ਕਰਤ ਐਜੇ ਸਿਖਾਏ ਜਾਂਦੇ ਸੀ ਵੀ ਇੱਕ ਰਾਂ ਵੇਖਣ ਵਾਲਾ ਹਰਾਨ ਰਹਿ ਜਾਂਦਾ ਸੀ ਵਾ ਵਾ ਸੱਤ ਕਿਸਾਰੇ ਬਾਪਿਆਂ ਦੇ ਇਮਾਮਿਆਂ ਦੇ ਕੋਲ ਜੰਗੀ ਕਰਤ ਸਿੱਖਦਾ ਰਿਆ ਇੱਧਰ ਜਦੋਂ ਬਸੰਤੀ ਰੁੱਤ ਆਉਦੀ ਆ ਨਾ ਉਤੇ ਸਾਡੇ ਬੱਚੇ ਕੋਠਿਆਂ ਤੇ ਚੜ ਕੇ ਪਤੰਗ ਡਾਉਂਦੇ ਹਨ ਉਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਲਾਹੌਰ ਵਿੱਚ ਇੱਕ ਬਸੰਤੀ ਦਰਬਾਰ ਲਾਇਆ ਕਰਦਾ ਸੀ ਜਿਹਦੇ ਵਿੱਚ ਵੱਡੇ ਵੱਡੇ ਨਾਮਵਰ ਯੋਧਿਆਂ ਨੂੰ ਸੱਦ ਕੇ ਤੇ ਉਹਨਾਂ ਦੇ ਜੰਗੀ ਕਰਤਵ ਲੋਕਾਂ ਨੂੰ ਦਿਖਾਇਆ ਕਰਦਾ ਸੀ ਸਰਦਾਰ ਹਰੀ ਸਿੰਘ ਦਾ ਮਾਮਾ ਇਹਨੂੰ ਇਸ ਬਸੰਤੀ ਦਰਬਾਰ ਵਿੱਚ ਲੈ ਕੇ ਗਿਆ ਇਹਨੇ ਇਹੋ ਜਿਹਾ ਜੰਗੀ ਕਰਤਵ ਦਿਖਾਏ ਕੇ ਇੱਕ ਬੰਦੇ ਨੂੰ ਧਰਤੀ ਤੇ ਲੰਮਿਆ ਪਾ ਕੇ ਉਹਦੀ ਛਾਤੀ ਉੱਤੇ ਨਿੰਬੂ ਰਾ ਕੇ ਹੱਥ 'ਚ ਤਲਵਾਰ ਪਕੜ ਕੇ ਅੱਖਾਂ 'ਤੇ ਪੱਟੀ ਬੰਨ ਕੇ ਜਦੋਂ ਪਲੱਥਾ ਖੇਡਦਾ ਕੋਲ ਪਿਛਾੜ ਲਿਆ ਕਿ ਇਹ ਬੱਚਾ ਵੱਡਾ ਹੋ ਕੇ ਵੱਡਾ ਹੁਣ ਹਾਰ ਹੋਏਗਾ ਉਹਨੇ ਆਪਣੇ ਉਹਨਾਂ ਨੂੰ ਅਹਿਲਕਾਰਾਂ ਵਿੱਚ ਭਰਤੀ ਕਰ ਲਿਆ ਅਚਾਨਕ ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਨੂੰ ਚੜਿਆ ਉਦੋਂ ਉਹਦਾ ਨਾਲ ਇੱਕ ਮਸਵਰ ਮਸੀਮਸਰ ਜੀ ਜਿਹੜੇ ਤਸਵੀਰਾਂ ਬਣਾਉਣ ਵਾਲੇ ਅੱਜ ਵਾਂਗੂ ਕੈਮਰੇ ਨਹੀਂ ਸੀ ਉਦੋਂ ਹੱਥਾਂ ਦੇ ਨਾਲ ਤਸਵੀਰਾਂ ਬਣਾਇਆ ਕਰਦੇ ਸੀ ਸਿੰਘੋ ਖਰੀ ਸਿੰਘ ਦਾ ਨਾਂ ਦੁਨੀਆ ਜਾਣਦੀ ਪਰ ਉਹਨੂੰ ਨਲੂਆ ਕਿਉਂ ਆਂਦੇ ਸੀ ਇਹ ਬਹੁਤ ਘੱਟ ਬੰਦਿਆਂ ਨੇ ਜਾਣਨ ਦੀ ਕੋਸ਼ਿਸ਼ ਕੀਤੀ ਆ ਨਲੂਆ ਦੀ ਕੋਈ ਗੋਤ ਨਹੀਂ ਸੀ ਉਹਦੀ ਕਸਟ ਨਹੀਂ ਸੀ ਉੱਪਰ ਗੋਤ ਵਿੱਚ ਸਰਦਾਰ ਗੁਰਦਿਆਲ ਸਿੰਘ ਦੇ ਘਰੋਂ ਪੈਦਾ ਹੋਇਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬਸੰਤੀ ਦਰਬਾਰ ਲਾਇਆ ਕਰਦਾ ਸੀ ਨਾ ਉਹਦੇ ਵਿੱਚ ਹੋਰ ਵੀ ਬਨੇ ਯੋਧਿਆਂ ਦੇ ਕੋਲੋਂ ਰੱਸਾ ਖਿੱਚਣਾ ਘੋੜ ਸਵਾਰੀ ਛਾਲ ਮਾਰਨੀ ਇਹ ਸਾਰੀਆਂ ਖੇਡਾਂ ਵਿੱਚ ਸਰਦਾਰ ਹਰੀ ਸਿੰਘ ਸਭ ਤੋਂ ਅੱਗੇ ਆ ਗਿਆ ਉਹਨੇ ਆਪਣਾ ਉਹਨੂੰ ਬਾਡੀਗਾਰਡ ਬਣਾ ਲਿਆ ਇੱਕ ਦਿਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਨੂੰ ਚੜ੍ਹਿਆ ਤੇ ਉਹਦੇ ਉੱਤੇ ਸ਼ੇਰ ਨੇ ਜੱਫਤ ਮਾਰੀ ਉਹ ਮਸਬਰ ਉਸ ਵੇਲੇ ਵੇਖ ਰਿਹਾ ਸੀ ਆਹਦੇ ਜਦੋਂ ਸ਼ੇਰ ਮਹਾਰਾਜਾ ਰਣਜੀਤ ਸਿੰਘ ਨੂੰ ਘੋੜੇ ਤੋਂ ਲਾਉਣ ਲੱਗਾ ਉਹਨੇ ਕਾਠੀ ਤੇ ਹਨੇ ਨੂੰ ਹੱਥ ਪਾਇਆ ਤੇ ਘੋੜੇ ਦੀ ਲੱਕ ਦੇ ਨਾਲ ਲੱਗ ਗਿਆ ਸ਼ੇਰ ਜਿਹੜਾ ਸੀ ਉਹ ਉਛਲ ਕੇ ਅੱਗੇ ਜਾ ਪਿਆ ਜਦੋਂ ਦੁਬਾਰਾ ਸ਼ੇਰ ਨੇ ਕਰਨਜੀਤ ਸਿੰਘ ਦੇ ਉੱਤੇ ਚੱਕਣਾ ਸੀ ਐਨਾ ਚਿਰ ਤੱਕ ਹਰੀ ਸਿੰਘ ਦੇ ਕੋਲ ਸਮਾਂ ਨਹੀਂ ਸੀ ਵੀ ਉਹ ਤਲਵਾਰ ਘੜ ਲੈਂਦਾ ਉਹਨੇ ਦੋਵੇਂ ਹੱਥ ਜੋੜ ਕੇ ਸ਼ੇਰ ਦੇ ਚਬਾੜੇ ਤੇ ਮਾਰੇ ਸ਼ੇਰ ਜਿਹੜਾ ਥੱਲੇ ਟੈ ਪਿਆ ਜਦੋਂ ਜਫਾਲ ਦਿਖ ਪਿਆ ਨਾ ਸਰਦਾਰ ਹਰੀ ਸਿੰਘ ਨੇ ਭੱਜ ਕੇ ਇੱਕ ਗੋਡਾ ਉਹਦੀ ਧੌਂਟ ਤੇ ਰੱਖਿਆ ਦੂਜਾ ਲੱਕ ਤੇ ਰੱਖਿਆ ਦਵੇਂ ਹੱਥ ਵਿਹਲੇ ਕਰਕੇ एकदम ਪਸ਼ਾ ਹੋ ਕੇ ਜਿੰਨਾ ਚੇਮੂ ਛੇਰ ਉੱਠ ਕੇ ਹਰੀ ਸਿੰਘ ਦੇ ਗਲ ਪੈਣ ਵਾਲਾ ਸੀ ਨਾ ਉਹਨੇ ਕੱਢੀ ਤਲਵਾਰ ਤੇ ਸੇ ਦੇ ਦੋ ਟੋਟੇ ਰੱਖ ਕਰਕੇ ਰੱਖ ਦਿੱਤੇ ਖੇਰੇ ਪੰਜਾਬ ਮਹਾਰਾਜਾ ਜੀ ਨੇ ਵੇਖਿਆ ਓ ਜੇ ਕਿਤੇ ਮੇਰੇ ਨਾਲ ਸਰਦਾਰ ਹਰੀ ਸਿੰਘ ਨਾ ਹੁੰਦਾ ਤੇ ਛੇ ਮਹੀਨੇ ਤੇ ਮੈਨੂੰ ਕਚਿਆਂ ਨੂੰ ਚੱਬ ਜਾਣਾ ਸੀ ਉਹਨੇ ਫਿਰ ਇੱਕ ਹੋਰ ਦਰਬਾਰ ਲਾਇਆ ਜਿੱਦੇ ਵਿੱਚ ਸਾਰਾ ਇਤਿਹਾਸ ਵੇਖਿਆ ਆਪਣੇ ਪੰਜਾਬ ਦੇ ਨੌਜਵਾਨਾਂ ਦਾ ਸ਼ੇਰੇ ਪੰਜਾਬ ਨੇ ਸੋਚਿਆ ਮੇਰੇ ਪੰਜਾਬ ਦੀ ਮਿੱਟੀ ਨੇ ਇੱਕ ਨਵਾਂ ਨਲ ਪੈਦਾ ਕਰਕੇ ਰੱਖ ਦਿੱਤਾ ਇਹ ਖitab ਉਹਨੂੰ ਸ਼ੇਰ ਮਰਨ ਤੋਂ ਮਿਲਿਆ ਸੀ ਉਸ ਯੋਧੇ ਦੀਆਂ ਕਹਾਣੀਆਂ ਦੱਸੀਏ ਤੇ ਕਹਿਣ ਤੋਂ ਕਥਨ ਤੋਂ ਬਾਰੀ ਹੈ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜੋਧਾ ਸਰਦਾਰ ਹਰੀ ਸਿੰਘ ਅੱਜ ਪਸ਼ੋਰ ਦੇ ਕਿਲੇ ਵਿੱਚ ਬਿਲਕੁਲ ਬਿਮਾਰ ਪਿਆ ਬਿਲਕੁਲ ਢਾਲ ਹੋਇਆ Hakim ਸੋਹਣੀਆਂ ਆ ਕੇ ਪਾ ਕੇ ਲੱਗ ਗਈਆਂ ਸੰਮੀ ਖਾਨ ਜਰਨੈਲ ਦੀ ਕਮਾਂਡ ਥੱਲੇ 30000 ਫੌਜ ਤੇ 50 ਥੋਪਾ ਲੈ ਕੇ ਉਸ ਜਮਰੌਤ ਦੇ ਕਿਲੇ ਉੱਤੇ ਹਮਲਾ ਕਰਨਾ ਚਾਹੁੰਦੇ ਆ ਇਧਰ ਛੇਲੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੋਤਰਾ ਕਬਰ ਨੌਨਿਹਾਲ ਉਹਦੀ ਸ਼ਾਦੀ ਉਹਦੀ ਸ਼ਾਦੀ ਸੋ ਉਹਦੀ ਸ਼ਾਦੀ ਚ ਬਹੁਤ ਸਾਰੀਆਂ ਫੌਜਾਂ ਆਖਰੁਨੀਆਂ ਸੀ ਇੰਨਾ ਇਹ ਸੁਣਾ ਵੀ ਮੌਕੇ ਨੂੰ ਮਹਾਨ ਨੇ ਕੋਸ਼ਿਸ਼ ਕੀਤੀ ਜਿਸ ਤਰ੍ਹਾਂ ਦੋਸਤ ਮੁਹੰਮਦ ਖਾਨ ਆਪਣੇ ਸਮੀਖਾ ਜਰਨਲ ਨੂੰ 50000 ਤੋਪਾਂ ਦੇਤੀ 3 ਹੋ ਯਾਰ ਇੱਕ ਇੱਕ ਸੂਰਮਾ ਦਸਾਂ ਦਸਾਂ ਤੇ ਭਾਰੂ ਸੀ ਸਿੱਖੋ ਕੌਮ ਹੋਹ ਰਾਜ ਕਰਨਾ ਜਾਣਦੀ ਆ ਜਿਹਨੂੰ ਮਰਨ ਦਾ ਢੰਗ ਆ ਜੇ ਸੱਚ ਹੈ ਦੋ ਕੌਮਾਂ ਲੜਾਕੀਆਂ ਦੁਨੀਆ ਵਿੱਚ ਮੰਨੀਆਂ ਗਈਆਂ ਇੱਕ ਸਿੰਘ ਤੇ ਦੂਜੇ ਪਠਾਨ ਆਹ ਇਹਨੇ ਜ਼ੋਰ ਨਾਲ ਦਸ਼ਮਣ ਨੇ ਤੋਪਾਂ ਚਲਾਈਆਂ ਕਿ ਸਾਰਾ ਜ਼ੋਰ ਦੇ ਕੰਨ ਤੋਂ ਤੇ ਲਾ ਦਿੱਤਾ ਜੇ ਵੀ ਨੇ ਸਰਦਾਰ ਹਰੀ ਸਿੰਘ ਨੇ ਰੱਖੀ ਸੀ ਜਿਹਦੀਆਂ 4 ਗੱਜ ਚੌੜੀਆਂ ਕੰਧਾਂ ਤੇ 12 ਗੱਜ ਪੁੱਛੀਆਂ ਕੰਧਾਂ ਸਨ ਉਸ ਕਿਲੇ ਉੱਤੇ ਇਹ ਦੁਸ਼ਮਣ ਹੱਲਾਕ ਬੋਲਣਾ ਚਾਹੁੰਦੇ ਆ ਇਹਨੂੰ ਆਪਣੇ ਗੰਦੇ ਕਰਨਾ ਚਾਹੁੰਦੇ ਆ ਜਦੋਂ ਕੰਧ ਵਿੱਚ 파ੜ ਪੈ ਗਿਆ ਇੰਦਰ ਸ਼ਾਮਾ ਇਸ ਰੰਗਲੀ ਦੁਨੀਆ ਨੂੰ ਵੇਖ ਕੇ ਦੁਨੀਆ ਤੋਂ ਜਲ ਤੁਰੇ ਗੁਰੂ ਕੇ ਸਿੱਖੋ ਸਰਦਾਰ ਮਹਸਿਲ ਨੇ ਆਖਿਆ ਸਿੰਘੋ ਔਰ ਸਾਡੇ ਵਾਸਤੇ ਦੋ ਸਵਾਲ ਇੱਕ ਤੇ ਰਾਤੋਂ ਰਾਤ ਇਸ ਕਿਲੇ ਦੀ ਗੰਦ ਨੂੰ ਪੂਰਿਆ ਕੀਤਾ ਜਾਵੇ ਤੇ ਦੂਜਾ ਸਰਦਾਰ ਹਰੀ ਸਿੰਘ ਨੂੰ ਖਬਰ ਪਹੁੰਚਾਈ ਜਾਵੇ ਜੇ ਸਰਦਾਰ ਹਰੀ ਸਿੰਘ ਦਿਨ ਚੜ੍ਹਦੇ ਨੂੰ ਨਾ ਆਇਆ ਤੇ ਇਹ ਜਿਹੜਾ ਕਿਲਾ ਵਾ ਇਹ ਦੁਸ਼ਮਣਾਂ ਦੇ ਕਬਜ਼ੇ ਵਿੱਚ ਹੋ ਜਾਣਾ ਚਮਕੌਰ ਦੇ ਸਮੂਹ ਸ਼ਿਦਾਂ ਦਾ ਸੰਸਕਾਰ ਕੀਤਾ ਸੀ ਵਾਹਿਗੁਰੂ ਇਹਦਾ ਨਾਂ ਬੀਬੀ ਹਰਸ਼ਰਨ ਕੌਰ ਹੈ ਹਿੰਦੂਆਂ ਦੀ ਲੜਕੀ ਸੀ ਇਹਨੇ ਜਦੋਂ ਸਰਦਾਰ ਮਹਾ ਸਿੰਘ ਦੀ ਗੱਲ ਸੁਣੀ ਆਖਿਆ ਜਥੇਦਾਰ ਜੀ ਮੈਂ ਹਰੀ ਸਿੰਘ ਦੇ ਕੋਲ ਚਿੱਠੀ ਲੈ ਕੇ ਜਾਵਾਂਗੀ ਸਿੰਘ ਕਹੋਲਿਆ ਆਖਿਆ ਭੈਣੇ ਬਾਹਰ ਦੁਸ਼ਮਣ ਦਾ ਘੇਰਾ ਪਿਆ ਤੂੰ ਇਕੱਲੀ ਬਾਹਰ ਨਹੀਂ ਜਾ ਸਕਦੀ ਉਸ ਵੇਲੇ ਸਰਦਾ ਬੀਬੀ ਹਰਸ਼ਰਨ ਕੌਰ ਨੇ ਆਖਿਆ ਜੋ ਕਵੀ ਦੀਆਂ ਕਲਪਨਾ ਬੜੀ ਵਧੀਆ ਹੈ ਕਾ ਜਾਂਦਾ ਵਾਹਿਗੁਰੂ ਉਹਨੇ ਆਖਿਆ ਜੇ ਕਲਗੀਧਰ ਪਾਤਸ਼ਾਹ ਨੇ ਤੁਹਾਨੂੰ ਸਵਾ ਸਵਾ ਲੱਖ ਦੇ ਨਾਲ ਲੜਨ ਦੀ ਤਾਕਤ ਇੱਕ ਇੱਕ ਸਿੰਘ ਨੂੰ ਦਿੱਤੀ ਆ ਤੇ ਕੀ ਗੱਲ ਸਾਨੂੰ ਨਹੀਂ ਵਾ ਵਾ ਸਾਰੇ ਦੇ ਸਾਰੇ ਨਿਰਤਰ ਹੋ ਗਏ ਉਹਨੇ ਆਖਿਆ ਜਥੇਦਾਰ ਜੀ ਮੈਂ ਜਾਵਾਂਗੀ ਜੇ ਕੋਈ ਦਸ਼ਮਣ ਮੇਰੇ ਉੱਤੇ ਭਗਿਆੜ ਬਣ ਕੇ ਝੱਟੇਗਾ ਨਾ ਮੈਂ ਸ਼ੇਰ ਮੇਰੇ ਨਾਲ ਹੈ ਇਹ ਬੀਬੀ ਹਰਸ਼ਰਨ ਗੌਰ ਪਹੁੰਚਦੀ ਹੈ ਸਰਦਾਰ ਹਰੀ ਸਿੰਘ ਨਲਵੇ ਦੇ ਕੋਲ ਹਰੀ ਸਿੰਘ ਨਲਵੇ ਦਾ ਗੱਲਾਂ ਕਰੀਏ ਤੇ ਇੱਕ ਵਾਰ ਮਨ ਹਰਾ ਲੈਂ ਜਾਂਦਾ ਹੈ ਇੱਕ ਵਾਰ ਸਰਦਾਰ ਹਰੀ ਸਿੰਘ ਜਦੋਂ ਕਸ਼ਮੀਰ ਨੂੰ ਉਹਨੇ ਜਿੱਤਿਆ ਸਰੀਰ ਦਾ ਉਹ ਗਰਮ ਰਵਿਆ ਸਰਦਾਰ ਹਰੀ ਸਿੰਘ ਕਸ਼ਮੀਰ ਦੇ ਰਾਜੇ ਨੂੰ ਕੈਦ ਕਰਕੇ ਆਪਣੇ ਤੰਬੂ 'ਚ ਆਰਾਮ ਕਰ ਰਿਹਾ ਸੀ ਉਹ ਸਲਾਦੇ ਦੀ ਰਾਣੀ ਕੋਈ ਢੰਗ ਬਣਾ ਕੇ ਸਰਦਾਰ ਹਰੀ ਸਿੰਘ ਦੇ ਤੰਬੂ ਵਿੱਚ ਪਹੁੰਚ ਗਈ ਉਹਦੇ ਕੋਲ ਇੱਕ ਜ਼ਹਿਰੀ ਛੁਰਾ ਸੀ ਜਦੋਂ ਸਰਦਾਰ ਹਰੀ ਸਿੰਘ ਨੂੰ ਸੁੱਤਿਆਂ ਨੂੰ ਵੇਖਿਆ ਉਹਨੇ ਆਪਣੇ ਹੱਥ ਵਿੱਚੋਂ ਛੁਰਾ ਜਦੋਂ ਮਾਰਨ ਲੱਗੀ ਪਰ ਉਹਦੇ ਹੱਥ ਕੰਬ ਗਏ ਡੋਲ ਗਈ ਇਦੋਂ ਸਰਦਾਰ ਹਰੀ ਸਿੰਘ ਦੀ ਅੱਖ ਖੁੱਲ੍ਹੀ ਇਸ ਖਾਨਦਾਨੀ ਨੂੰ ਵੇਖਿਆ ਇਹਨੇ ਆਖਿਆ ਤੂੰ ਕੌਣਾ ਉਹਨੇ ਆਖਿਆ ਮੈਂ ਸਾ ਤੇ ਕੋਈ ਹੋਰੀ ਪਰ ਹੁਣ ਉਹ ਨਹੀਂ ਰਹੀ ਉਹਨੇ ਆਖਿਆ ਤੇਰੇ ਹੱਥ ਵਿੱਚ ਕੀ ਆ ਉਹਨੇ ਆਖਿਆ ਵੇਖੋ ਜਥੇਦਾਰ ਜੀ ਇਹ ਹੱਥ ਵਿੱਚ ਮੇਰੇ ਯਾਰ ਦੀ ਛੁਰਾ ਇਹਨੂੰ ਯਾਰ ਦੀ ਤਾਨ ਚੜੀ ਆ ਜੇ ਮੜਾ ਜਾ ਤੁਹਾਡਾ ਪੋਟਾ ਲੱਗਿਆ ਤੇ ਤੁਹਾਡਾ ਜਹਮ ਨਹੀਂ ਇਹ ਰਾਜੀ ਹੋਣਾ ਆਹਾਂ ਉਹਨੇ ਆਖਿਆ ਇੱਕ ਤਰ੍ਹਾਂ ਉਨੇ ਆਖਿਆ ਮੇਰਾ ਪਤੀ ਤੇਰੀ ਕੈਦ ਵਿੱਚ ਆ ਸਰਦਾਰ ਖਰੀਦ ਸਿੰਘ ਨੜਵੇ ਨੇ ਆਖਿਆ ਇਹਦੇ ਪਤੀ ਨੂੰ ਵੀ ਆਜ਼ਾਦ ਕੀਤਾ ਜਾਵੇ ਤੇ ਤਾਂ ਲੁੱਟਿਆ ਧਨ ਮਾਲ ਜਿਹੜਾ ਉਹ ਵੀ ਇਹਨੂੰ ਵਾਪਸ ਕੀਤਾ ਜਾਵੇ ਸਰਦਾਰ ਹਰੀ ਸਿੰਘ ਨੜਵੇ ਨੇ ਸਿੰਘਾਂ ਨੂੰ ਨਾਲ ਲਿਆ ਤੇ ਉਹਨਾਂ ਮਿਥਰੀ ਦੇ ਪਠਾਣਾ ਦਾ ਕਤਲ ਕੀਤਾ ਤੇ ਇਸ ਬੀਬੀ ਹਰਸ਼ਰਮ ਕੌਰ ਨੂੰ ਉਹਨਾਂ ਦੇ ਪੰਜੇ ਵਿੱਚੋਂ ਸ਼ਮਾ ਕੇ ਲਿਆਂਦਾ ਸੀ ਉਹ ਬੀਬੀ ਹਰਸ਼ਰਨ ਕੌਰ ਸਿੰਘਾਂ ਦੇ ਵਿੱਚ ਹੀ ਸਾਰੀ ਸੇਵਾ ਦਾ ਉਹਨੇ ਜੋ ਜਿੰਨਾ ਸਮਾਂ ਸੇਵਾ ਵਿੱਚ ਬਤੀਤ ਕੀਤਾ ਉਹ ਬੀਬੀ ਹਰਸ਼ਰਨ ਕੌਰ ਚਿੱਠੀ ਲੈ ਕੇ ਪਹੁੰਚਦੀ ਆ ਸਰਦਾਰ ਹਰੀ ਸਿੰਘ ਨਲਵੇ ਦੇ ਕੋਲ ਉਹ ਚਿੱਠੀ ਪੜ੍ਹ ਕੇ ਪਰਵਾਨਾ ਪੜ੍ਹ ਕੇ ਮਰਦ ਨੂੰ ਲੱਗ ਗਈ ਘਟਾਰੀ ਓਏ ਉਹਨੇ ਮਰਨਾ ਚਾਹਤੇ ਆ ਗਿਆ ਕੁੱਲ ਕੁੱਲ ਗਈ ਬਿਮਾਰੀ ਉਹਨੇ ਹੁਕਮ ਚਾੜਿਆ ਖਾਲਸਾ ਕਰ ਜੱਪ ਘੋੜੀ ਪਾ ਲੋ ਕਾਠਿਆ ਛੱਟ ਛੱਟ ਕਰੋ ਤਿਆਰੀ ਤੁਸੀਂ ਤੋਪਾਂ ਲੈ ਲੋ ਦੋਜ ਕੀ ਮਾਰੂ ਤੇ ਭਾਰੀ ਉਹ ਦੱਸਣਾ ਹੈ ਫਗਾਨ ਨੂੰ ਇੱਕ ਵਾਰੀ ਤੇ ਅੱਜ ਕੋਈ ਫੌਜ ਅਕਾਲਦੀ ਜਿਹੜੀ ਕਦੇ ਨਾ ਹਾਰੇ ਸਰਦਾਰ ਹਰੀ ਸਿੰਘ ਨਾਲ ਸੂਰਮਿਆਂ ਨੂੰ ਲੈ ਕੇ ਇਧਰ ਜਿਹੜੇ ਕਿਲੇ ਤੇ ਦੁਸ਼ਮਣਾਂ ਕਬਜ਼ਾ ਕਰਨਾ ਚਾਹਦੇ ਸੀ